ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਉਦੋਂ ਮੈਂ ਜੱਸ ਘਰੇ ਫੋਨ ਲਾਇਆ, ਉਹਦੀ ਸੱਸ ਨੇ ਚੁੱਕਿਆ ਵੀ ਸਹੀ। ਆਂਦੇ ਸੀ ਕੋਈ ਨਹੀਂ, ਜਦੋਂ ਜੱਸ ਕਿਤਿਓਂ ਆਏਗੀ ਨਾ, ਤੇਰੀ ਗੱਲ ਕਰਵਾ ਦਾਂਗੇ। ਨਾ ਹੀ ਉਹਨਾਂ ਨੇ ਮੇਰੀ ਗੱਲ ਕਰਵਾਈ ਆ ਤੇ ਨਾ ਹੀ ਮੁੜ ਕੇ ਮੈਨੂੰ ਜੱਸ ਨੇ ਫੋਨ ਲਾਇਆ। ਪਤਾ ਨਹੀਂ ਕੀ ਗੱਲ ਆ, ਕਿਉਂ ਨਹੀਂ ਮੇਰੇ ਨਾਲ ਉਹ ਗੱਲ ਕਰਦੀ? ਜਾਂ ਅਸੀਂ ਗਰੀਬ ਆ ਤਾਂ ਕਰਕੇ ਸਾਡੇ ਤੋਂ ਪਾਸਾ ਵੱਟਦੀ ਹੈ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਫੋਨ ਲਾ ਕੇ ਤੇ ਵੇਖਦੀ ਆ ਉਹਨੂੰ ਵੀ ਸ਼ਾਇਦ ਕੋਈ ਗੱਲਬਾਤ ਹੀ ਨਾ ਹੋਏ। ਲਾਉਂਦੀ ਆ ਫੋਨ, ਜੇ ਚੁੱਕ ਲੇਗੀ ਤੇ। ਚੁੱਕ ਲਾ ਭੈਣੇ ਫੋਨ। ਇਹਦੀ ਆਦਤ ਮਾਸਾ ਚੰਗੀ ਨਹੀਂ ਲੱਗਦੀ ਮੈਨੂੰ। ਨਾ ਇਹਨੇ ਆਪ ਫੋਨ ਲਾਉਣਾ ਹੁੰਦਾ ਵਾ ਤੇ ਜੇ ਕੋਈ ਲਾਉਂਦਾ ਵਾ ਤਾਂ ਵੀ ਨਹੀਂ ਚੁੱਕਦੀ। ਇੱਕ ਵਾਰੀ ਫੇਰ ਲਾ ਕੇ ਵੇਖਦੀ ਹਾਂ। ਹੈਲੋ। ਵਧੀਆ ਵਧੀਆ, ਤੂੰ ਸੁਣਾ, ਤੇਰਾ ਕੀ ਹਾਲ ਆ? ਹਾਂ, ਸਾਡਾ ਵੀ ਠੀਕ, ਵਧੀਆ। ਤੇ ਮੈਨੂੰ ਇੱਕ ਗੱਲ ਦੱਸ, ਜੇ ਤੈਨੂੰ ਫੋਨ ਲਾਉਂਦੇ ਤੂੰ ਫੋਨ ਕਿਉਂ ਨਹੀਂ ਚੁੱਕਦੀ? ਚੱਲ ਕੰਮ ਤੇ ਘਰਾਂ ਦੇ ਵਿੱਚ ਇਦਾਂ ਹੀ ਹੁੰਦੇ ਨੇ, ਮੈਂ ਵੀ ਤੇ ਕੰਮ ਕਰਦੀ ਆ। ਮੰਨਦੀ ਮੈਂ ਤੇਰੀ ਗੱਲ, ਪਰ ਫਿਰ ਵੀ ਜਦੋਂ ਕੋਈ ਫੋਨ ਲਾਵੇ ਬੰਦਾ ਫੋਨ ਤੇ ਚੁੱਕ ਲੇ। ਠੀਕ ਠੀਕ ਹੈ, ਹਾਂ ਠੀਕ ਨੇ ਸਾਰੇ ਜਣੇ। ਤੇ ਮੈਂ ਤੈਨੂੰ ਉਦੋਂ ਫੋਨ ਲਾਇਆ ਸੀ ਤੇ ਤੇਰੀ ਸੱਸ ਨੇ ਦੱਸਿਆ ਨਹੀਂ ਸੀ ਤੈਨੂੰ? ਤੇ ਲੈ ਬਾਊ ਜੀ, ਤੈਨੂੰ ਪਤਾ ਸੀ ਤੇ ਫਿਰ ਤੂੰ ਮੈਨੂੰ ਫੋਨ ਹੀ ਕਰ ਲੈਂਦੀ। ਮੈਂ ਸੋਚਦੀ ਹਾਂ ਪਤਾ ਨਹੀਂ ਕੀ ਗੱਲ ਹੈ ਜਿਹੜੀ ਇਹ ਫੋਨ ਨਾ ਮੇਰਾ ਚੁੱਕਦੀ ਹੈ ਤੇ ਨਾ ਹੀ ਇਹਨੇ ਮੈਨੂੰ ਵਾਪਸ ਕੀਤਾ। ਹੁਣ ਵੀ ਮੈਂ ਤੈਨੂੰ ਦੋ ਵਾਰੀ ਫੋਨ ਲਾਇਆ, ਫਿਰ ਤੂੰ ਮੇਰਾ ਫੋਨ ਚੁੱਕਿਆ ਵਾ। ਹੋਰ ਤੂੰ ਸੁਣਾ, ਘਰ ਸਾਰੇ ਠੀਕ ਠਾਕ ਹੈ ਨਾ? ਚਲੋ ਵਧੀਆ ਹੀ ਚਾਹੀਦਾ ਵਾ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਤੈਨੂੰ ਤੇ ਪਤਾ ਹੀ ਆ, ਤੇਰੇ ਭਾਜੀ ਨੂੰ ਹਾਲੇ ਨਵੀਂ ਨਵੀਂ ਨੌਕਰੀ ਮਿਲੀ ਆ ਮਿੱਲ ਦੇ ਵਿੱਚ, ਤੇ ਉਹ ਨਾ ਹਾਲੇ ਤਨਖਾਹ ਨਹੀਂ ਦੇਣ ਦੇ ਹੈਗੇ, ਤੇ ਸਾਡਾ ਨਾ ਹੱਥ ਬੜਾ ਹੀ ਤੰਗ ਸੀ। ਸੌਦਾ ਪੱਤਾ ਵੀ ਮੁੱਕਾ ਸੀ ਤੇ ਹੋਰ ਵੀ ਸੌ ਚੀਜ਼ਾਂ ਤੈਨੂੰ ਪਤਾ ਘਰ ਦੀਆਂ ਲਿਆਉਣ ਵਾਲੀਆਂ ਹੁੰਦੀਆਂ ਨੇ। ਤੇ ਜੇ ਤੂੰ ਮੇਰੀ ਭੈਣ 2000 ਰੁਪਈਆ ਦੇ ਦੇ ਹਾਂ ਮੈਨੂੰ, ਤੇ ਜਿੱਦਣ ਤੇਰੇ ਭਾਜੀ ਨੂੰ ਮਿਲ ਗਏ ਨਾ, ਉਦਣ ਹੀ ਮੈਂ ਤੈਨੂੰ ਵਾਪਸ ਕਰ ਦਾਂਗੀ। ਲੈ ਦੱਸ, ਆਹ ਭਲਾ ਕਿੱਦਾਂ ਦੀ ਗੱਲ ਹੋਈ? ਜੇ ਭੈਣ ਭਰਾ ਨੇ ਨਹੀਂ ਇੱਕ ਦੂਜੇ ਦੇ ਕੰਮ ਆਉਣਾ ਤੇ ਫਿਰ ਕਿਹਨੇ ਆਉਣਾ ਵਾ? ਮੈਂ ਤੈਨੂੰ ਬੜੇ ਮਾਣ ਨਾਲ ਫੋਨ ਕੀਤਾ ਸੀ। ਫੇਰ ਕੀ ਹੋ ਗਿਆ, ਹੈਗੀ ਤੇ ਮੈਂ ਤੇਰੀ ਭੈਣ ਹੀ ਆ। ਉਹ ਗੱਲ ਵੱਖਰੀ ਹੈ ਕਿ ਥੋੜ੍ਹੀ ਤੂੰ ਅਮੀਰ ਘਰ 'ਚ ਵਿਆਹੀ ਗਈ ਹੈ ਤੇ ਮੈਂ ਗਰੀਬ ਵਿੱਚ। ਤੰਗੀਆਂ ਤੇ ਸਾਰਿਆਂ ਤੇ ਆਉਂਦੀਆਂ ਹੀ ਨੇ, ਪਰ ਔਖੇ ਸੌਖੇ ਹੋ ਕੇ ਕੱਟੀਆਂ ਜਾਂਦੀਆਂ ਵਾਂ, ਜੇ ਭੈਣ ਭਰਾ ਸਾਥ ਦੇਣ ਤੇ ਫੇਰ। ਚੱਲ ਕੋਈ ਗੱਲ ਨਹੀਂ, ਦਿਨ ਸਦਾ ਇੱਕੋ ਜਿਹੇ ਤਾਂ ਨਹੀਂ ਰਹਿੰਦੇ ਹੈਗੇ, ਦਿਨ ਤੇ ਬਦਲ ਹੀ ਜਾਂਦੇ ਨੇ। ਤੇ ਮੈਂ ਤੈਨੂੰ ਦੇ ਹੀ ਦੇਣੇ ਸੀ। ਚੱਲ ਜੇ ਦੋ ਨਹੀਂ ਤੇ 1000 ਹੀ ਦੇ ਦੇ ਹਾਂ।
ਚੱਲ ਚੰਗਾ ਭੈਣਾ, ਫਿਰ ਤੇਰੀ ਮਰਜ਼ੀ, ਤੇਰੇ ਅੱਗੇ ਕਾਹਦਾ ਜ਼ੋਰ ਆ ਸਾਡਾ। ਚੱਲ ਕੋਈ ਨਹੀਂ, ਠੀਕ ਆ, ਚੰਗਾ। ਲੈ ਦੱਸ, ਫੇਰ ਕੀ ਆ, ਇੰਨਾ ਪੈਸਾ ਇਹਨਾਂ ਕੋਲ, ਜੇ 2000 ਰੁਪਈਆ ਦੇ ਵੀ ਦਿੰਦੀ ਤੇ ਇਹਨੂੰ ਕਿਹੜਾ ਕੋਈ ਫਰਕ ਪੈਣਾ ਸੀ। ਮੈਂ ਤੇ ਕਹਿਣ ਵੀ ਡਈ ਆ ਨਾਲੋਂ ਨਾਲ ਕਿ ਅਸੀਂ ਵਾਪਸ ਕਰ ਦੇਣੇ ਆ, ਅਸੀਂ ਕਿਹੜੇ ਰੱਖ ਲੈਣੇ ਸੀ। ਪਰ ਇਹ ਮੇਰੀ ਭੈਣ ਹੋ ਕੇ ਇਹ ਨਹੀਂ ਮੈਨੂੰ ਦਿੰਦੀ ਤੇ ਬੇਗਾਨਿਆਂ ਤੋਂ ਕਾਹਦੀ ਆਸ ਰੱਖਣੀ ਆ।
ਨਵਦੀਪ, ਕੀ ਗੱਲ ਹੋਈ? ਬੜਾ ਮੂੰਹ ਢਿੱਲਾ ਜਿਹਾ ਕੀਤਾ ਈ।
ਮੂੰਹ ਕਿਹੜੀ ਗੱਲੋਂ ਢਿੱਲਾ ਕਰਨਾ ਸੀ, ਮੈਂ ਤਾਂ ਉੱਦਾਂ ਹੀ ਬੈਠੀ ਹਾਂ।
ਮੈਂ ਸ਼ਾਇਦ ਕੋਈ ਗੱਲਬਾਤ ਹੋਈ ਹੋਵੇ।
ਨਹੀਂ ਨਹੀਂ, ਗੱਲ ਕਿਹਦੀ ਹੋਣੀ ਆ।
ਤੇ ਕੀਤਾ ਸੀ ਭਲਾ ਜੱਸ ਨੂੰ ਫੋਨ ਕਿ ਨਹੀਂ?
ਫੋਨ ਤੇ ਮੈਂ ਉਹਨੂੰ ਕੀਤਾ ਸੀ, ਪਰ ਪਿੰਦਰ ਉਹਨੇ ਜਵਾਬ ਦੇ ਦਿੱਤਾ ਵਾ। ਕਹਿੰਦੀ ਮੈਂ ਨਹੀਂ ਪੈਸੇ ਦੇਣੇ ਤੁਹਾਨੂੰ, ਤੁਸੀਂ ਤੇ ਪਖੰਡ ਹੀ ਬਣਾਇਆ ਵਾ।
ਨਵਦੀਪ, ਇਹ 'ਚ ਕਿਹੜੀ ਗੱਲ ਸੀ? ਅੱਗੇ ਵੀ ਲਈਦੇ ਤੇ ਮੋੜ ਹੀ ਦੇਈਦੇ ਆ।
ਪਰ ਪਿੰਦਰ, ਤੁਸੀਂ ਵੀ ਹੁਣ ਸਿਆਣੇ ਹੋ, ਉਹ ਵੀ ਕੀ ਕਰੇ, ਕਿੱਥੋਂ ਪੈਸੇ ਦੇ ਇੰਨੇ, ਕਿੰਨੀ ਵਾਰੀ ਅਸੀਂ ਉਹਦੇ ਕੋਲੋਂ ਲਏ ਨੇ।
ਮੈਂ ਤਾਂ ਤਾਂ ਆਖਣ ਡਿਆ, ਮੈਂ ਕਿਹਾ ਵੀ ਚੱਲ ਡੈਡੀ ਦੇ ਟੈਸਟ ਕਰਵਾਉਂਦੇ ਵੀ ਗੱਲ ਕੀ ਏ, ਇਸੇ ਕਰਕੇ ਜ਼ਿਆਦਾ ਡਿਆ, ਹੋਰ ਤੇ ਚੱਲ ਚੱਲਣ ਹੀ ਡਿਆ ਮਾੜਾ ਮੋਟਾ ਕੰਮ।
ਉਹ ਤੇ ਮੈਨੂੰ ਵੀ ਪਤਾ, ਮੈਂ ਤੇ ਉਹਨੂੰ ਕਿਹਾ ਵਾ ਕਿ ਅਸੀਂ ਤੈਨੂੰ ਵਾਪਸ ਦੇ ਦੇਣੇ ਆ। ਨਾਲੇ ਅੱਗੇ ਵੀ ਜਿੰਨੀ ਵਾਰੀ ਇਹਦੇ ਕੋਲ ਲਏ ਆ, ਜਦੋਂ ਹੁੰਦੇ ਉਦੋਂ ਇਹਨੂੰ ਵਾਪਸ ਦੇ ਦੇਈਦੇ, ਅਸੀਂ ਕਿਹੜਾ ਇਹਦਾ ਕਦੇ 1 ਰੁਪਈਆ ਵੀ ਨਹੀਂ ਰੱਖਿਆ ਹੈਗਾ।
ਆਹੋ।
ਪਰ ਹੁਣ ਅਗਲੀ ਦੇ ਦੇਣ ਦੀ ਗੱਲ ਆ, ਉਹਨੇ ਤੇ ਤੋੜ ਕੇ ਜਵਾਬ ਦਿੱਤਾ, ਕਹਿੰਦੀ ਮੈਂ ਨਹੀਂ ਦੇਣੇ ਹੈਗੇ।
ਚਲੋ ਫਿਰ ਕੋਈ ਗੱਲ ਨਹੀਂ, ਕੀ ਕਰਨਾ ਵਾ। ਉਹ ਵੀ ਹਨਾ ਆਪਣੇ ਸਹੁਰੇ ਪਰਿਵਾਰ 'ਚ ਬੈਠੀ ਹੈ ਵਿਚਾਰੀ ਇਕੱਲੀ, ਇੱਦਾਂ ਦੇ ਵੀ ਨਹੀਂ ਸਕਦੀ।
ਆਹੋ, ਇਹ ਤਾਂ ਗੱਲ ਹੈ।
ਸੌ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਤੇ ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੇਖਣਾ ਕਿਸੇ ਨੂੰ ਪੁੱਛ ਕੇ ਆਪਣੇ ਯਾਰ ਦੋਸਤ ਨੂੰ।
ਆਹੋ, ਕੋਈ ਨਹੀਂ, ਤੁਸੀਂ ਉਹਨਾਂ ਨੂੰ ਪੁੱਛ ਲਓ, ਜੇ ਮਿਲਦੇ ਆ ਨਾ ਲਿਆ ਕੇ ਤੇ ਫਿਰ ਡੈਡੀ ਨੂੰ ਦਿਓ, ਆਪੇ ਟੈਸਟ ਕਰਾ ਆਉਂਦੇ ਨੇ ਆਪਣੇ।
ਆਹੋ, ਇੱਦਾਂ ਹੀ ਮੁੜ ਕੇ ਵਿਗੜ ਗਿਆ ਤੇ ਫਿਰ ਮੁੜ ਕੇ ਤੈਨੂੰ ਪਤਾ ਵੱਧ ਪੈਸੇ ਲੱਗਣੇ ਨੇ।
ਹਾਂਜੀ।
ਇੱਕ ਤੇ ਉਹ ਵੀ ਨਹੀਂ ਮੰਨਦੇ, ਟੈਸਟਾਂ ਤੇ ਹੁੰਦੇ ਹੀ ਨਹੀਂ ਆ, ਇੱਦਾਂ ਦਵਾਈ ਖਾਈ ਜਾਈਏ ਤੇ ਪਤਾ ਨਹੀਂ ਆ ਕੀ ਗੱਲ ਏ। ਚੱਲ ਮੈਂ ਵੇਖਣਾ ਫੋਨ ਕਰਕੇ ਭਲਾ।
ਲਾ ਕੇ ਵੇਖ ਲਓ। ਕਿੱਥੋਂ ਆਇਆ ਵਾ ਅਗਮਾ?
ਹੈਲੋ, ਹਾਂ, ਕਿੱਦਾਂ ਫਿਰ, ਕੀ ਹਾਲ ਏ? ਬਸ ਵਧੀਆ ਆਪਣੇ ਵੀ। ਕਿੱਥੇ ਆ? ਅੱਛਾ, ਇੱਕ ਨਾ ਯਾਰ ਕੰਮ ਪੈ ਗਿਆ ਤੇਰੇ ਨਾਲ। ਪੈਸੇ ਚਾਹੀਦੇ ਥੋੜ੍ਹੇ ਕੁ, 2000 ਰੁਪਈਆ। ਓਏ ਉਹ ਨਾ ਡੈਡੀ ਦੇ ਟੈਸਟ ਕਰਵਾਉਣੇ ਸੀ, ਉਹ ਠੀਕ ਜੇ ਨਹੀਂ ਤੇ ਕਿਸੇ ਬੰਨੇ ਨਾ ਗੱਲ ਜਿਹੀ ਨਹੀਂ ਬਣ ਡਈ ਤੇ ਤਨਖਾਹ ਵੀ ਨਹੀਂ ਅਜੇ ਮਿਲੀ। ਤੇ ਮੈਂ ਕਿਹਾ ਵੀ ਚੱਲ ਤੈਨੂੰ ਫੋਨ ਕਰਕੇ ਪੁੱਛ ਲੈਣਾ ਵਾ, ਹੋਰ ਕਿਸੇ ਨੂੰ ਪੁੱਛਿਆ ਉਹ ਨਾ ਇੱਦਾਂ ਤੈਨੂੰ ਪਤਾ ਹੀ ਹੈ ਨਾ ਨੁੱਕਰ ਹੀ ਕਰ ਛੱਡੀ ਏ। ਅੱਛਾ, ਚੱਲ ਕੋਈ ਨਹੀਂ, ਮੈਂ ਆ ਗਿਆ ਬਸ ਤੇਰੇ ਕੋਲ ਹੁਣੇ। ਚੱਲ ਠੀਕ ਆ, ਠੀਕ ਆ। ਚੱਲ ਸ਼ੁਕਰ ਆ ਗੱਲ ਬਣ ਗਈ ਏ। ਜਾ ਕੇ ਤੇ ਪਹਿਲਾਂ ਲੈ ਹੀ ਆਵਾਂ। ਨਵਦੀਪ, ਆ ਫੜ ਫੋਨ।
ਹਾਂ, ਹੋਈ ਤੁਹਾਡੀ ਗੱਲ?
ਹਾਂ, ਹੋ ਗਈ, ਆਂਦਾ ਹੁਣੇ ਆ ਤੇ ਆਣ ਕੇ ਲੈ ਜਾਂਦਾ, ਮੈਂ ਜਾਣਾ ਮੁੜ ਕੇ ਕਿਤੇ।
ਚੱਲ ਵਧੀਆ ਵਾ, ਵੇਖ ਲਾ ਮਹਾਰਾਜ ਕਿਸੇ ਨਾ ਕਿਸੇ ਪਾਸਿਓਂ ਟਾਹਣੀ ਨਵਾ ਹੀ ਦਿੰਦੇ ਆ।
ਤੇ ਹੋਰ।
ਜਾਓ ਜਾ ਕੇ ਤੇ ਫਿਰ ਲੈ ਆਓ।
ਉਹ ਗੇਟ ਖੋਲ੍ਹੀਂ ਹਾਂ।
ਆਏ ਹੋਏ, ਕੰਮ ਤਾਂ ਕੋਈ ਕਰਨ ਨੂੰ ਜੀ ਨਹੀਂ ਕਰਦਾ, ਸਰੀਰ ਹੀ ਨਹੀਂ ਸਾਥ ਦਿੰਦਾ। ਇੱਥੇ ਧੁੱਪ ਸੇਕ ਲੈਣਾ ਬਹਿ ਕੇ। ਆਏ ਹਾਏ ਹਾਏ।
ਕੀ ਕਰਨ ਡੇ ਮੰਮੀ?
ਉਹ ਥੋੜਾ ਜਿਹਾ ਬਾਲਣ ਅੰਦਰ ਰੱਖਿਆ ਸੀ, ਮੁੜ ਕੇ ਬਾਹਰ ਆਏ, ਤਰੇਲ ਨਾਲ ਅੱਗ ਨਹੀਂ ਬਲਦੀ ਹੈਗੀ।
ਆਹੋ, ਕਿੰਨੀ ਤੰਗੀ ਹੋਣਾ ਤੁਹਾਨੂੰ ਵੀ ਆਉਣ ਡਈ ਹੈ। ਜਿੱਦਣ ਮਿਲਦੇ ਆ ਨਾ ਪੈਸੇ, ਇੱਕ ਦਿਨ ਸਿਲੰਡਰ ਭਰਾ ਕੇ ਦੇਣਾ ਪਹਿਲਾਂ ਤੁਹਾਨੂੰ।
ਚਲੋ ਕੋਈ ਨਹੀਂ ਪੁੱਤ, ਹੁਣ ਤੇਰਾ ਕਿਹੜਾ ਜੀ ਨੀ ਗਾ ਕਰਦਾ। ਜਿੱਦਣ ਮਿਲਣਗੇ ਓਨੇ ਦਿਨ ਤੱਕ ਤੰਗੀ ਕੱਢ ਲੈਂਦੇ ਆ, ਮਿਲ ਜਾਣਗੇ ਤਾਂ ਸਿਲੰਡਰ ਭਰਾ ਲਾਂਗੇ।
ਆਹੋ ਚੱਲ, ਉਹ ਵੀ ਖਪਦੀ ਰਹਿੰਦੀ ਆਂਦੀ ਅੱਗ ਬਾਲਣੀ ਪੈਂਦੀ ਏ।
ਚੱਲ ਕੋਈ ਨਹੀਂ ਪੁੱਤ, ਹਜੇ ਤੇ ਫਿਰ ਵੀ ਚੰਗੀ ਆ। ਜੇ ਉਹੋ ਜਿਹੀ ਹੋਵੇ ਤਾਂ ਆਖੇ ਮੈਨੂੰ ਕੀ ਲੋੜ ਆ, ਸਾਡੇ ਨਾਲ ਗਰੀਬੀ ਨਾਲ ਘੁਲਣ ਡਈ ਵਿਚਾਰੀ।
ਤੇ ਹੋਰ ਡੈਡੀ ਘਰੇ ਹੀ ਨੇ ਨਾ?
ਆ ਡੈਡੀ ਤੇਰਾ ਹੁਣੇ ਹਜੇ ਪੈਲੀ ਵੱਲ ਨੂੰ ਗਿਆ ਈ ਆ, ਤੇ ਸਗੋਂ ਮੈਂ ਅੱਗੇ ਆਖਣ ਡਈ ਹਾਂ ਨਾ ਜਾ, ਗੋਡੇ ਗੋਡੇ ਖੰਘਣ ਡਿਆ ਸੀ।
ਇਹ ਵੀ ਨਹੀਂ ਬਹਿੰਦੇ ਹੈਗੇ। ਮੈਂ ਲੈ ਆਇਆ ਮੰਮੀ ਪੈਸੇ।
ਅੱਛਾ।
ਆ ਮੈਂ ਆਪਣੇ ਯਾਰ ਦੋਸਤ ਨੂੰ ਪੁੱਛੇ ਸੀ। 2000 ਰੁਪਇਆ ਨੂੰ ਮੈਂ ਕਿਹਾ ਤੇ ਉਹਨੇ ਉਸੇ ਵੇਲੇ ਵੇਖ ਲਓ ਦੇ ਦਿੱਤੇ।
ਤੇ ਫਿਰ ਪੁੱਤ ਇੱਕ ਕੰਮ ਕਰ, ਆਪਣੇ ਪਿਓ ਨੂੰ ਨਾਲ ਲੈ ਜਾ ਤੇ ਉਹਨੂੰ ਦਵਾਈ ਦਵਾ। ਬਿਨਾਂ ਸ਼ੱਕ ਅੱਜ ਛੁੱਟੀ ਕਰ ਲੈ ਕੰਮ ਤੋਂ ਭਾਈ।
ਤੱਜੇ ਦੇ ਲੈ ਕੇ ਆਇਆ ਤੇ।
ਅੱਛਾ।
ਮੈਂ ਕਿਹਾ ਨਾ ਆਪਣੇ ਆਪ ਤੇ ਹਿੱਲਣਾ ਹੀ ਨਹੀਂ ਆ।
ਨਾ, ਆਪਣੇ ਆਪ ਤਾਂ ਨਾਂ ਹੀ ਨਹੀਂ ਲੈਂਦੇ। ਮੈਂ ਆਨੀ ਆ ਜਿਹੜੀ ਕੋਈ ਥੋੜੀ ਬਹੁਤੀ ਹੈਗੀ, ਜੇ ਕੋਈ ਵੱਡੀ ਬਿਮਾਰੀ ਲੱਗ ਗਈ ਤੇ ਮੁੜ ਕੇ ਪੁੱਤ ਅਸੀਂ ਕਿੱਥੋਂ ਲਾਵਾਂਗੇ? ਕਿਤੇ ਜਿਹੜੀ ਹੈਗੀ ਸਾਡੀ ਉਹ ਵੀ ਨਾ ਫੂਕੀ ਜਾਵੇ।
ਚਲੋ ਕੋਈ ਗੱਲ ਨਹੀਂ, ਮੈਂ ਜਾਨਾ ਫਿਰ ਵੇ।
ਜਾ, ਗਏ ਹੁਣੇ ਹਜੇ ਪੈਲੀ ਵੱਲ ਨੂੰ।
ਅੱਛਾ। ਇਹ ਵਾਲੀ ਗੱਲ ਵੀ ਹੈ ਨਹੀਂ, ਡੈਡੀ ਪਤਾ ਨਹੀਂ ਗਏ ਕਿੱਥੇ ਨੇ, ਸਮਝ ਨਹੀਂ ਲੱਗਣ ਡਈ ਕੋਈ। ਲੈ, ਉਹ ਬੈਠੇ ਨੇ। ਡੈਡੀ, ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਨੂੰ ਉੱਧਰ ਵੇਖ ਕੇ ਆਇਆ, ਇੱਥੇ ਕਰਨ ਡਏ ਹੋ?
ਉਹ ਇੱਥੇ ਵਾਹਵਾ ਨਾ ਸੀਆ ਜਿਹਾ ਲੱਗਾ ਸੀ, ਮੈਂ ਕਿਹਾ ਚੱਲ ਧੁੱਪ ਸੇਕਣਾ ਬਹਿ ਕੇ।
ਔਰ ਚੰਗੇ ਥਾਂ ਬੈਠੇ ਹੋ ਤੁਸੀਂ। ਇੱਥੇ ਘਰ ਮੰਜੀ ਤੇ ਲੰਮੇ ਪਾਓ, ਵੇਖਣ ਵਾਲੇ ਕੀ ਕਹਿਣਗੇ? ਉਹਨਾਂ ਕਹਿਣਾ ਖਰੇ ਪਿਓ ਨੂੰ ਘਰੋਂ ਕੱਢ ਛੱਡਿਆ।
ਪੁੱਤ, ਮੇਰੀ ਗੱਲ ਸੁਣ, ਮੈਂ ਆਪਣੇ ਥਾਂ 'ਚ ਬੈਠਾ, ਮੈਂ ਕਿਹੜਾ ਕਿਸੇ ਦੇ ਪੈਲੀ 'ਚ ਜਾ ਕੇ ਬੈਠਾ ਵਾਂ?
ਉਹ ਨਹੀਂ, ਚਲੋ ਗੱਲ ਤੇ ਤੁਹਾਡੀ ਸਹੀ, ਪਰ ਇਦਾਂ ਚੰਗਿਆ ਨਹੀਂ ਲੱਗੀਦਾ।
ਕੋਈ ਗੱਲ ਨਹੀਂ, ਮੈਂ ਆ ਜਾਊਂਗਾ। ਲੱਕ ਮੇਰਾ ਆਕੜ ਗਿਆ ਮੰਜੀ ਤੇ ਲੰਮੇ ਪੈ ਪੈ ਕੇ।
ਆਹੋ ਚਲੋ, ਲੰਮੇ ਵੀ ਨਹੀਂ ਪਿਆ ਜਾਂਦਾ, ਕੀ ਕਰੀਏ, ਮਜਬੂਰੀ ਏ।
ਮੈਂ ਚੱਲ ਇੱਥੇ ਘੜੀ ਢੋ ਲਾਉਣਾ ਇਹਦੇ ਨਾਲ। ਆਏ ਹਾਏ।
ਤਾਂ ਉੱਠੋ ਤੇ ਤੁਸੀਂ ਨਾ ਆਪਣੀ ਦਵਾਈ ਲੈ ਕੇ ਆਓ, ਟੈਸਟ ਟੁਸਟ ਕਰਾ ਕੇ।
ਤੂੰ ਕੰਮ ਤੇ ਕਿਉਂ ਨਹੀਂ ਗਿਆ ਅੱਜ?
ਕੰਮ ਤੇ ਮੈਂ ਜਾਣਾ, ਮੈਂ ਚੱਲ ਗਿਆ ਹਾਂ ਮੁੰਡੇ ਵੱਲ।
ਹਾਂ।
ਉਹ ਪੈਸੇ ਲੈ ਆਵਾਂ ਉਹਦੇ ਕੋਲ ਫੜ ਕੇ 2000 ਰੁਪਈਆ, ਜਾ ਕੇ ਪਹਿਲਾਂ ਤੁਹਾਡੇ ਟੈਸਟ ਕਰਵਾਈਏ।
ਤੂੰ ਪੈਸੇ ਕਿਉਂ ਫੜ ਕੇ ਲਿਆ, ਮੁੜ ਕੇ ਦੇਣੇ ਕਿੱਥੋਂ?
ਉਹ ਕੋਈ ਗੱਲ ਨਹੀਂ, ਦਿੱਤੇ ਜਾਣਗੇ।
ਹੁਣ ਇਲਾਜ ਤੇ ਕਰਾਉਣਾ ਹੀ ਹੈ ਨਾ।
ਚੱਲ ਉਹ ਤੇ ਹੋ ਜਾਊਗਾ, ਤੇ ਤੂੰ ਕੰਮ ਤੇ ਚੱਲ ਜਾਣਾ ਸੀ, ਮੈਂ ਹੌਲੀ ਹੌਲੀ ਆਪੇ ਚੱਲ ਜਾਣਾ ਸੀ ਉੱਥੇ ਤੁਰ ਕੇ।
ਉਹ ਮੈਨੂੰ ਪਤਾ ਤੁਸੀਂ ਨਹੀਂ ਜਾਣਾ, ਮੈਂ ਤੁਹਾਡੇ ਨਾਲ ਜਾਣਾ ਆ। ਆਓ ਚੱਲੀਏ।
ਉਹ ਤੂੰ ਦਿਹਾੜੀ ਨਾ ਭੰਨ, ਸਾਈਕਲ ਛੱਡ ਜਾ ਤੂੰ, ਮੈਂ ਹੌਲੀ ਹੌਲੀ ਚੱਲ ਜਾਂਗਾ ਤੇ ਤੂੰ ਜਾ ਕਿਸੇ ਤਰ੍ਹਾਂ ਆਪਣੇ ਕੰਮ ਤੇ ਪਹੁੰਚ ਜਾ।
ਚਲੋ ਠੀਕ ਆ, ਆਓ ਚੱਲੀਏ ਫਿਰ ਘਰ। ਤੇ ਟੈਸਟ ਕਰਵਾਇਓ ਪਹਿਲਾਂ।
ਆਹੋ, ਮੈਂ ਕਰਵਾ ਲਾਂਗਾ।
ਪੈਸੇ ਵੱਲ ਨਾ ਵੇਖਿਓ ਵੀ ਪੈਸੇ ਬਚਾਈਏ।
ਨਹੀਂ ਨਹੀਂ, ਕੋਈ ਗੱਲ ਨਹੀਂ।
ਅੱਗੇ ਕਿੰਨੀ ਦਵਾਈ ਖਾ ਲਈ ਏਦਾਂ ਹੀ। ਆ ਲਓ ਫੜੋ ਪੈਸੇ।
ਡਿਆ ਵਾਂ। ਹੈਂ?
ਆ ਲਓ ਫੜੋ ਪੈਸੇ।
ਕਿੰਨੇ ਆ?
2000 ਆ।
ਤੂੰ 1000 ਰੱਖ ਲੈ, 1000 ਮੈਨੂੰ ਦੇ ਦੇ।
1000 ਨਾਲ ਕੀ ਕਰੋਗੇ ਤੁਸੀਂ?
ਹੋ ਜਾਣੇ ਟੈਸਟ, ਕਿੰਨੇ ਕੁ ਪੈਸੇ ਲੱਗਣੇ ਆ?
ਉਹ ਨਹੀਂ ਨਹੀਂ, ਕੋਈ ਪਤਾ ਕਿੰਨੇ ਲੱਗਣੇ ਕਿੰਨੇ ਨਹੀਂ। ਫੜੋ, ਦਵਾਈ ਵੀ ਲਿਆਉਣੀ ਹੈ।
ਨਹੀਂ ਤੇ ਮੈਂ ਦਵਾਈ ਕੱਲੀ ਲੈ ਆਵਾਂ, ਟੈਸਟ ਰਹਿਣ ਹੀ ਦੇਵਾਂ।
ਉਹ ਨਾ ਨਾ, ਏਦਾਂ ਨਾ ਕਰਿਓ। ਅੱਗੇ ਵੀ ਦਵਾਈ ਖਾਧੀ ਜੇ।
ਹਾਂ।
ਫਰਕ ਪੈਂਦਾ ਨਹੀਂ। ਆ ਲਓ ਫੜੋ, ਪਤਾ ਤਾਂ ਲੱਗੇ ਵੀ ਗੱਲ ਕੀ ਹੈ।
ਮੈਂ ਨਾ ਥੋੜ੍ਹੇ ਜਿਹੇ ਰੱਖ ਲੈ, ਤੇਰੇ ਕੋਲ ਵੀ ਰਹਿਣ।
ਉਹ ਕੋਈ ਗੱਲ ਨਹੀਂ, ਮਿਲ ਜਾਣੇ ਨੇ।
ਹੈਂ?
ਮਿਲ ਜਾਣੇ ਨੇ, ਚੱਲ ਜਾਣਾ ਕੰਮ, ਕੋਈ ਗੱਲ ਨਹੀਂ ਆਪਣਾ।
ਚਲੋ ਫਿਰ ਠੀਕ।
ਤੇ ਹੁਣ ਚੱਲ ਜਾਇਓ, ਇਹ ਨਾ ਹੋਵੇ ਵੀ ਮੁੜ ਕੇ ਘਰੋਂ ਕਰ ਛੱਡੋ।
ਮੈਂ ਜਾਣਾ, ਹੁਣੇ ਜਾਣਾ ਮੈਂ।
ਆਹੋ, ਤੇ ਮੈਂ ਵੀ ਜਾਣਾ ਫਿਰ ਕੰਮ ਤੇ।
ਚੱਲ ਫਿਰ ਉਹ ਮਾਂ ਆਪਣੀ ਨੂੰ ਦੱਸ ਦੀਂ, ਹੈਂ। ਤੇ ਮੈਂ ਲੈ ਚੱਲਿਆ ਸਾਈਕਲ ਤੇ ਤੂੰ ਪਹੁੰਚ ਜਾ ਜਿੱਦਾਂ ਵੀ ਜਾਣਾ ਕੰਮ ਤੇ। ਚੰਗਾ ਫਿਰ। ਆ ਮੁੰਡੇ ਨੂੰ ਸਾਂਭੋ ਨਾਲੇ।
ਮੰਮੀ।
ਹਾਂ ਪੁੱਤ, ਦੱਸ।
ਓਏ ਅਗਮ ਨੂੰ ਫੜੋ ਹਾਂ, ਕੱਲਾ ਬੈਠਾ ਉੱਥੇ। ਤੇ ਨਵਦੀਪ ਕਿੱਥੇ ਆ?
ਉਹ ਜਿਹੜੀ ਕਿ ਗਈ ਤੇਰੇ ਚਾਚੇ ਵੱਲ।
ਅੱਛਾ।
ਆਂਹਦੀ ਚੱਲ ਵਹੁਟੀ ਦੇ ਲਾਗੇ 2 ਕੁ ਮਿੰਟ ਬਹਿ ਕੇ ਆ ਜਾਨੀ। ਮੈਂ ਕਿਹਾ ਚੱਲ ਚੱਲ ਜਾ, ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਤੇ ਮੁੰਡੇ ਨੂੰ ਫੜਿਓ, ਮੈਂ ਵੀ ਚੱਲਿਆ ਜੇ ਫਿਰ।
ਤੇ ਪਿਓ ਤੇਰਾ ਲੱਭਾ ਕਿ ਨਹੀਂ ਤੈਨੂੰ?
ਗਏ ਆ, ਵੇਖੋ ਘਲਾਇਆ ਦਵਾਈ ਲੈਣ।
ਹੁਣ ਉਹਨੂੰ ਕਹਿਣਾ ਸਾਰੇ ਟੈਸਟ ਕਰਾ ਲਈਂ, ਹੁਣ ਪੈਸਿਆਂ ਵੱਲ ਨਾ ਵੇਖੀਂ।
ਉਹ ਤੇ ਆਖਣ ਡੇ ਸੀ, ਇਹ ਮੈਨੂੰ ਨਾ 1000 ਰੁਪਈਆ ਦੇ ਦੇ, ਬਾਕੀ ਤੂੰ ਕੋਲ ਰੱਖ ਲੈ, ਮੈਂ ਟੈਸਟ ਨਹੀਂ ਕਰਾਉਂਦਾ।
ਇਹੋ ਹੀ ਤੇ ਇਹਦੀ ਆਦਤ ਮਾੜੀ, ਮੁੜ ਕੇ ਉਹ ਗੱਲ ਵੀ ਵੱਡਾ ਨੁਕਸ ਪੈ ਗਿਆ ਤੇ ਫਾਹੇ ਲਾਊਗਾ ਸਾਨੂੰ ਸਾਰਿਆਂ ਜੀਆਂ ਨੂੰ।
ਉਹੀ ਹੁਣ ਜੇ ਦਵਾਈ ਲਿਆਂਦੀ, ਫਰਕ ਫੇਰ ਨਾ ਪਿਆ ਤੇ ਮੁੜ ਕੇ ਟੈਸਟ ਫੇਰ ਕਰਵਾਏ ਤੇ ਵਾਧੂ ਪੈਸੇ ਲੱਗਣੇ ਨੇ। ਹੁਣ ਥੋੜ੍ਹੇ ਬਚਾਈਏ ਤੇ ਮੁੜ ਕੇ ਵੱਧ ਲਾਉਣੇ ਪੈਂਦੇ ਨੇ।
ਚੱਲ ਗਿਆ ਤਾਂ ਹੈਗਾ, ਓਦਾਂ ਜਦੋਂ ਨਾਲ ਚੱਲ ਜਾਂਦਾ ਨਾ, ਫੇਰ ਜ਼ਿਆਦਾ ਯਕੀਨ। ਇਹਦਾ ਕੀ ਪਤਾ ਇਹਨੇ ਉੱਥੇ ਕੀ ਕਰਕੇ ਆਉਣਾ ਤੇ ਕੀ ਨਹੀਂ।
ਨਹੀਂ, ਮੈਂ ਤੇ ਆਖਿਆ ਸੀ ਵੀ ਜਾਣਾ ਤੁਹਾਡੇ ਨਾਲ, ਆਂਹਦੇ ਸੀ ਨਹੀਂ ਐਵੇਂ ਫਿਰ ਤੂੰ ਦਿਹਾੜੀ ਭੰਨੇਗਾ। ਉਹ ਵੀ ਆਪਣੀ ਥਾਂ ਸੱਚੇ ਸੀ।
ਆਹੋ, ਇਹ ਤਾਂ ਹੈ ਹੀ ਪੁੱਤ। ਉਹਨਾਂ ਨੇ ਤਾਂ ਉਸੇ ਵੇਲੇ ਪੈਸੇ ਕੱਟ ਲੈਣੇ ਜਿੰਨੇ ਦਿਨ।
ਤੇ ਨਾਲੇ ਨਾ ਇੱਕ ਕੰਮ ਕਰਿਓ, ਡੈਡੀ ਨੂੰ ਕਿਹੋ ਵੀ ਇੱਥੇ ਘਰੇ ਬਿਹਾ ਕਰੋ, ਉੱਥੇ ਪਰਾਲੀ ਤੇ ਬੈਠੇ ਸੀ ਤੇ ਵੇਖਣ ਵਾਲੇ ਐਵੇਂ ਗੱਲਾਂ ਕਰਨੀਆਂ ਨੇ।
ਬਥੇਰਾ ਇਹਨੂੰ ਸਮਝਾਉਂਦੀ ਆ, ਇਹਦੇ ਵੀ ਪਤਾ ਨਹੀਂ ਦਿਮਾਗ ਨੂੰ ਕੀ ਹੋ ਗਿਆ ਵਾ, ਜਾ ਕੇ ਉੱਥੇ ਬਹਿ ਜਾਂਦੇ ਕਦੀ ਕਿਸੇ ਦੇ ਲਾਗੇ ਤੇ ਕਦੀ ਕਿਸੇ ਦੇ। ਇਹ ਵੀ ਚੰਗਾ ਕਿਸੇ ਲਾਗੇ ਨਹੀਂ ਬੈਠਾ, ਮੂੰਹੋਂ ਗੱਲ ਹੀ ਨਿਕਲ ਜਾਂਦੀ।
ਤੇ ਬਾਕੀ ਕੰਮ ਕੁੰਮ ਨਾ ਇਹਨਾਂ ਨੂੰ ਕਰਨ ਦਿਓ, ਮੈਂ ਪੱਠੇ ਪਾ ਜਾਣਾ ਜਾਂਦਿਆਂ।
ਅੱਛਾ ਅੱਛਾ।
ਤੇ ਬਸ ਡੰਗਰ ਹੀ ਬੰਨ੍ਹਣੇ ਨੇ, ਉਹ ਮਾੜਾ ਜਿਹਾ ਇਹਨਾਂ ਨੂੰ ਕਿਹੋ ਬੰਨ੍ਹ ਦੇਣ, ਬਾਕੀ ਵੱਧ ਨਾ ਕਰਨ।
ਚਲੋ ਕੋਈ ਨਹੀਂ ਪੁੱਤ ਫਿਰ, ਹੈਂ।
ਆਹ, ਤੇ ਮੈਂ ਆ ਜਾਣਾ ਟਾਈਮ ਨਾਲ ਸ਼ਾਮਾਂ ਨੂੰ।
ਚੱਲ ਆ ਜੀਂ ਮੇਰਾ ਪੁੱਤ ਛੇਤੀ, ਹੁਣ ਨਾ ਆਪ ਹੀ ਫਿਕਰ ਨਾਲ ਆਵੀਂ ਟਾਈਮ ਨਾਲ।
ਕੋਈ ਨਹੀਂ, ਕੋਈ ਨਹੀਂ।
ਉਹ ਮੇਰੀ ਗੱਲ ਸੁਣ, ਬੜਾ ਟੋਰ ਕੱਢਿਆ, ਕਿੱਧਰ ਦੀ ਤਿਆਰੀ ਆ?
ਅੱਜ ਨਾ ਮੈਂ ਜਾਣਾ ਜੇ ਆਪਣੇ ਪੇਕੇ, ਇਸੇ ਕਰਕੇ ਮੈਂ ਪਹਿਲਾਂ ਹੀ ਸੂਟ ਪਾ ਲਿਆ ਵਾ, ਪਹਿਲਾਂ ਹੀ ਤਿਆਰ ਹੋ ਗਈ ਆ ਵੀ ਤੁਸੀਂ ਮੈਨੂੰ ਜਵਾਬ ਨਾ ਦੇ ਸਕੋ, ਠੀਕ ਵਾ ਨਾ?
ਮੇਰੀ ਗੱਲ ਸੁਣ, ਤੂੰ ਦਾਬਾ ਮਾਰਨ ਡਈ ਮੈਨੂੰ?
ਦਾਬੇ ਵਾਲੀ ਕਿਹੜੀ ਗੱਲ ਆ?
ਹੈਂ?
ਜਦੋਂ ਮੈਂ ਨਾਂ ਲੈਣੀ ਆਪਣੇ ਪੇਕਿਆਂ ਦਾ, ਤੁਹਾਨੂੰ ਕੋਈ ਨਾ ਕੋਈ ਕੰਮ ਨਿਕਲ ਆਉਂਦਾ ਵਾ। ਨਹੀਂ ਜੀ, ਅੱਜ ਤੇ ਮੈਂ ਫਲਾਣਾ ਕੰਮ ਕਰਨਾ, ਅੱਜ ਮੈਂ ਢਿੰਗੜਾ ਕੰਮ ਕਰਨਾ। ਐਦਾਂ ਥੋੜੀ ਹੁੰਦੀ ਆ।
ਉਹ ਯਾਰ, ਘਰ ਦਾ ਮੇਨ ਬੰਦਾ ਖੁਸ਼ ਹੋਣਾ ਚਾਹੀਦਾ ਵਾ। ਤੇ ਆ ਵੇਖਾਂ ਕਿੱਦਾਂ ਪਾਉਣੇ ਪੈਣਗੇ ਲੀੜੇ ਹੋਰ।
ਤੁਸੀਂ ਤਾਂ ਪਹਿਲਾਂ ਹੀ ਤਿਆਰ ਰਹਿੰਦੇ ਜੇ।
ਹੈਂ?
ਤੁਹਾਡਾ ਟੌਰ ਉਦਾਂ ਹੀ ਬਥੇਰਾ ਹੁੰਦਾ, ਤੁਹਾਨੂੰ ਕੀ ਲੋੜ ਆ ਕੱਪੜੇ ਪਾਉਣ ਦੀ?
ਐਵੇਂ ਨਾ ਹਵਾ ਮਾਰੀ ਜਾਇਆ ਕਰ।
ਹਵਾ ਕਿਹੜੀ ਗੱਲ ਦੀ ਆ?
ਹੂੰ।
ਜਾਣਾ ਫਿਰ ਸਹੁਰੇ ਅੱਜ?
ਚਲੋ।
ਠੀਕ ਆ, ਤੇ ਇਦਾਂ ਕਰਨੀ ਆ, ਮੈਂ ਨਾ ਜੱਸ ਨੂੰ ਪੁੱਛ ਲੈਣੀ ਆ, ਇਹ ਨਾ ਕਵੇ ਮੰਮਾ ਕੱਲੀ ਚਲ ਗਈ ਆ ਤੇ ਮੈਨੂੰ ਪੁੱਛਿਆ ਤੱਕ ਨਹੀਂ।
ਆਹ ਚੱਲ ਪੁੱਛ ਲਾ।
ਹਨਾ? ਚੱਲ ਨਾਲ ਲੈ ਜਾਂਦੇ ਆ ਆਪਣੇ, ਹਨਾ?
ਹਾਂ, ਇਹ ਤਾਂ ਗੱਲ ਹੈਗੀ। ਚਲੋ ਵੇਖ ਲਓ ਜਾਂਦੀ ਤੇ।
ਤੇ ਉੱਥੇ ਕਿਹੜਾ ਆਪਾਂ ਬਹੁਤਾ ਟਾਈਮ ਲਾਉਣਾ ਵਾ।
ਹਾਂ ਹਾਂ ਹਾਂ।
ਥੋੜੇ ਟਾਈਮ ਤੱਕ ਆਪਾਂ ਆ ਜਾਣਾ ਫਿਰ।
ਚਲੋ ਘੱਟ ਲੱਗੇ ਵੱਧ ਲੱਗੇ, ਪੁੱਛ ਲਓ ਇੱਕ ਵਾਰੀ।
ਚਲੋ ਮੈਂ ਇੱਕ ਵਾਰੀ ਪੁੱਛ ਲੈਣੀ ਆ।
ਪੁੱਛ ਲਓ, ਪੁੱਛ ਲਓ।
ਮੈਂ ਠੀਕ ਹੈ ਸੂਟ ਮੇਰਾ ਸੋਹਣਾ?
ਮੈਂ ਕਹਿੰਦਾ ਮੌਜਾਂ ਵੱਜੀਆਂ ਤੇ। ਜਾ।
ਜੱਸ।
ਮੰਮੀ, ਤੁਸੀਂ ਬੜਾ ਤਿਆਰ ਹੋਏ, ਕਿੱਧਰ ਚੱਲੇ ਆ?
ਅੱਜ ਪੁੱਤ ਤੇਰੇ ਨਾਨਕੇ ਜਾਣਾ ਵਾ।
ਅੱਛਾ ਅੱਛਾ, ਠੀਕ ਆ।
ਆਹੋ, ਤੇ ਮੈਂ ਤੇਰੇ ਵੱਲ ਆਈ ਕਿ ਤੂੰ ਵੀ ਤਿਆਰ ਹੋ ਜਾ ਤੇ ਚੱਲ ਆਪਾਂ ਇਕੱਠੀਆਂ ਚੱਲੀਏ।
ਅੱਛਾ, ਨਹੀਂ ਹੁਣ ਪਰਮ ਵੀ ਆਉਣ ਵਾਲੇ ਆ, ਉਹਨਾਂ ਨੇ ਰੋਟੀ ਰੂਟੀ ਖਾਣੀ ਆਣ ਕੇ ਫਿਰ ਡਿਊਟੀ ਤੋਂ ਤੇ ਤੁਸੀਂ ਇਸ ਵਾਰੀ ਜਾਓ।
ਚੱਲ ਕੋਈ ਨਹੀਂ, ਉਹਨੂੰ ਫੋਨ ਕਰ ਲਾਂਗੇ। ਹੈਂ?
ਨਹੀਂ ਕੋਈ ਨਹੀਂ, ਤੁਸੀਂ ਜਾਓ ਇਸ ਵਾਰੀ, ਕੋਈ ਨਹੀਂ, ਫਿਰ ਅਗਲੀ ਵਾਰੀ ਮੈਂ ਚੱਲ ਜੂੰਗੀ ਨਾ ਤੁਹਾਡੇ ਨਾਲ। ਕੋਈ ਨਹੀਂ, ਜਾਓ ਤੁਸੀਂ।
ਮੈਂ ਤੇ ਇਹ ਸੋਚਣ ਡਈ ਸੀਗੀ ਵੀ ਕਿਤੇ ਮੇਰੀ ਧੀ ਕਵੇ ਨਾ ਮੰਮੀ ਕੱਲੀ ਕੱਪੜੇ ਪਾਏ ਆ ਤੇ ਗਾਂਹ ਗਈ, ਮੈਨੂੰ ਪੁੱਛਿਆ ਤੱਕ ਨਹੀਂਗਾ।
ਨਹੀਂ ਨਹੀਂ ਮੰਮੀ, ਮੈਂ ਕਾਹਤੋਂ ਗੁੱਸਾ ਕਰਨਾ ਵਾ? ਕੋਈ ਨਹੀਂ, ਤੁਸੀਂ ਜਾਓ।
ਅੱਛਾ।
ਤੇ ਫਿਰ ਅਗਲੀ ਵਾਰੀ ਮੈਂ ਚੱਲ ਜੂੰਗੀ ਤੁਹਾਡੇ ਨਾਲ।
ਚੱਲ ਠੀਕ ਆ ਪੁੱਤ, ਫਿਰ ਆਪਾਂ ਛੇਤੀ ਆਣਾ, 2 ਘੰਟੇ ਬਹਿਣਾ ਬਸ ਆਪਾਂ, ਹੈਂ?
ਹਾਂਜੀ। ਹਾਂਜੀ ਹਾਂਜੀ, ਕੋਈ ਨਹੀਂ ਮੰਮੀ, ਤੁਸੀਂ ਆਰਾਮ ਨਾਲ ਜਾਇਓ, ਜਿਹੜਾ ਕੰਮ ਹੋਊਗਾ ਸਾਰਾ ਮੈਂ ਕਰ ਲੈਣਾ ਵਾ।
ਲੈ ਦੱਸ ਪੁੱਤ, ਜੀਅ ਨਹੀਂ ਮੇਰਾ ਕਰਨ ਡਿਆ, ਅੱਜ ਕੰਮ ਵਾਲੀ ਵੀ ਨਹੀਂ ਗਈ ਆਈ, ਪਰ ਐਵੇਂ ਮੂਡ ਜਿਹਾ ਹੀ ਬਣ ਗਿਆ, ਧਿਆਨ ਜਿਹਾ ਹੋ ਗਿਆ ਜਿੱਦਾਂ ਵੀ ਜਾ ਕੇ ਮਿਲ ਕੇ ਆਵਾਂ ਸਾਰਿਆਂ ਨੂੰ।
ਹਾਂਜੀ। ਕੋਈ ਨਹੀਂ ਕੋਈ ਨਹੀਂ, ਤੁਸੀਂ ਜਾਓ, ਫਿਰ ਕੀ ਹੋਇਆ? ਕੋਈ ਨਹੀਂ, ਨਹੀਂ ਆਈ ਤੇ ਮੈਂ ਕਰ ਲੈਣਾ ਸਾਰਾ ਕੰਮ।
ਮੇਰੀ ਗੱਲ ਸੁਣ ਮੇਰੀ ਧੀ।
ਹਾਂਜੀ।
ਮੈਂ ਗੋਭੀ ਕੱਟੀ ਆ ਤੇ ਤੜਕਾ ਲਾ ਲਈ ਤੇ ਆਟਾ ਗੁੰਨ ਕੇ ਫਰਿੱਜ 'ਚ ਰੱਖਤਾ ਵਾ।
ਹਾਂਜੀ।
ਠੀਕ ਆ ਨਾ?
ਕੋਈ ਨਹੀਂ ਕੋਈ ਨਹੀਂ, ਬਸ ਮੈਂ ਕਰ ਲੈਣਾ ਬਾਕੀ ਸਾਰਾ ਕੰਮ।
ਹਾਂ, ਤੇ ਚੱਲ ਬਹੁਤਾ ਐਵੇਂ ਥੱਕੀ ਨਾ, ਜਿੰਨਾ ਕੁ ਹੋਊਗਾ ਓਨਾ ਕੁ ਕਰ ਲਈ, ਬਾਕੀ ਰਹਿਣ ਦੀ, ਤੇ ਮੈਂ ਆ ਜਾਣਾ ਵਾ ਛੇਤੀ।
ਹਾਂਜੀ। ਹਾਂਜੀ ਹਾਂਜੀ, ਕੋਈ ਨਹੀਂ, ਆਰਾਮ ਨਾਲ ਜਾਇਓ, ਜੇ ਰਹਿਣਾ ਹੋਇਆ ਫਿਰ ਰਹਿ ਵੀ ਲਿਓ, ਕੋਈ ਨਹੀਂ।
ਹਾਂ, ਚੱਲ ਕੋਈ ਨਹੀਂ ਪੁੱਤ, ਆ ਜਾਣਾ ਮੈਂ, ਰਹਿਣਾ ਰੂਣਾ ਕਿੱਥੇ ਆ। ਚੱਲ ਠੀਕ ਆ ਪੁੱਤ, ਖਿਆਲ ਰੱਖੀ ਆਪਣਾ, ਚੰਗਾ?
ਹਾਂਜੀ ਚਲੋ ਠੀਕ ਆ, ਕੋਈ ਨਹੀਂ, ਜਾਓ। ਹਾਂਜੀ ਹਾਂਜੀ, ਕੋਈ ਨਹੀਂ।
ਦਰਵਾਜ਼ੇ ਬੰਦ ਕਰ ਲਈ ਚੰਗੀ ਤਰ੍ਹਾਂ।
ਹਾਂਜੀ, ਮੈਂ ਕਰ ਲੈਂਦੀ, ਕੋਈ ਨਹੀਂ।